ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਬਾਕੀ ਸਾਰੀ ਨੂੰ ਫੋਨ ਆਈ ਜਾਂਦੇ ਸਵੇਰ ਦੇ, ਟਰੈਕਟਰ ਛੱਡ ਕੇ ਜਾ, ਟਰੈਕਟਰ ਛੱਡ ਕੇ ਜਾ। ਅੱਛ ਵੀ ਰਹਿਣ ਨਹੀਂ ਕਰਾਂ ਤਾਂ ਫਿਰ ਆਪਾਂ ਕੰਮ ਕਰਨ ਵੇੜ ਕੇ ਹੁਣ ਆਏ ਆ ਟਰੈਕਟਰ ਛੱਡਣ। ਤੇ ਬਾਕੀ ਇਹ ਤਿਆਰ ਕਰਾਇਆ ਹੋਇਆ ਬਾਈ 95 ਮਾਡਲ ਟਰੈਕਟਰ ਨਵੀਂ ਸ਼ੋਅ 'ਚ, ਪਰ ਐਨ ਗੱਲਬਾਤ ਸਿਰਾ ਹੀ ਲਾਈ ਪਈ ਆ ਟਰੈਕਟਰ ਦੀ। ਬਹੁਤ ਸੋਹਣਾ ਤਿਆਰ ਕਰਿਆ ਹੋਇਆ ਬਾਈਆਂ ਨੇ ਟਰੈਕਟਰ, ਐਨ ਕੋਈ ਕਮੀ ਪੇਸ਼ੀ ਨਹੀਂ ਹੈਗੀ ਛੱਡੀ ਵੀ। ਆਹ ਇਹ 95 ਮਾਡਲ ਦੇਖ ਲਓ, ਕੌ ਲੱਗਿਆ ਹੋਇਆ ਤਿਆਰ ਕਰਨਾ, ਇਹਦਾ ਕੰਮ ਨਿਬੜ ਜਾਣਾ ਮੈਨੂੰ ਲੱਗਦਾ ਅੱਜ, ਤਾਂ ਕਰਕੇ ਮੰਗਾਇਆ ਇਹਨੇ ਟਰੈਕਟਰ। ਕਿੱਦਾਂ ਜੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬੜੇ ਟਾਈਮ ਬਾਅਦ ਮਿਲੇ ਆ।
ਹੋਰ ਬਾਈ, ਬਹੁਤ ਦਿਨ ਹੋ ਗਏ ਮਿਲਿਆਂ ਨੂੰ।
ਹੋਰ ਫਿਰ ਕਿਵੇਂ ਆ, ਕਿਵੇਂ ਚੱਲਦਾ ਕੰਮ ਕਾਰ?
ਵਧੀਆ ਜੀ, ਵਧੀਆ। ਕੰਮ ਵਧੀਆ। ਮੈਂ ਸੁੱਖੇ ਨਾਲ ਸਲਾਹ ਕਰਦਾ ਤਾ, ਮੈਂ ਕਿਹਾ ਹੁਣ ਤਿੰਨ ਟਰੈਕਟਰ ਖੜੇ ਆ ਤੇ ਇੱਕ ਪਿੰਡ ਖੜਾ ਏ, ਇੱਕ ਆਹ ਹੋ ਗਿਆ, ਇੱਕ ਉਹ ਹੋ ਗਿਆ।
ਆਹ ਤਾਂ ਭੇਜਿਆ ਨਹੀਂ ਅਜੇ ਤਾਂ। ਕਿਆ? ਹਾਂ,
ਮੈਂ ਤਿੰਨੇ ਵੇਚ ਕੇ ਆਪਾਂ ਬਾਹਰ ਨੂੰ ਲੰਘ ਜਾਂਦੇ ਦੋਵੇਂ ਜਾਣੇ।
ਕਿੰਨਾ ਟਾਈਮ ਰਹਿ ਲੂੰਗਾ?
ਨਹੀਂ ਗੱਲ ਸੁਣ, ਮੈਂ ਕਿਹਾ ਜੀ ਮੁੜ ਕੇ ਕਹਿੰਦੇ ਕੁੱਟਣਾ ਬਹੁਤ ਆਪਾਂ ਨੂੰ।
ਮੁੜਨਾ ਪੈਣਾ
ਮੁੜਨਾ ਪੈਣਾ, ਮੁੜਨਾ
ਮੁੜਨਾ ਤਾਂ ਪੈਣਾ ਹੀ ਆ।
ਉੱਥੇ, ਨਹੀਂ ਨਾ ਬਕਸੇ ਲੱਗਣੇ ਇਹੋ ਜਿਹੇ ਬਣਾ ਬਣਾ ਕੇ।
ਪੈਣਾ, ਕੁੱਟਣਾ ਬਹੁਤ। ਜਾਂ ਤਾਂ ਹੋਵੇ ਹੈ ਬੰਦਾ ਪੱਕਾ ਹੀ ਬਾਹਰ, ਠੀਕ ਹੈ ਫੇਰ ਆ।
ਨਾ ਨਾ, ਉੱਥੇ ਥੋੜੀ ਬਕਸੇ ਲੱਗਣੇ ਆ।
ਉੱਥੇ ਕੁੱਟਣਾ ਬਹੁਤ ਆ ਉਹਨੇ ਆਦੀ ਨਾਲ।
ਇੰਨਾ ਕੁ ਤਾਂ ਯਾਰ ਜਾਂਦੇ ਦਾ ਹੀ ਖਰਚਾ ਆ ਜਾਣਾ ਟਿਕਟਾਂ ਟੁਕਟਾਂ ਦਾ, ਜਿਹੜੇ ਕਿ ਵਿਗੜੇ ਆ।
ਇੰਨੇ ਦਾ ਤੀਹ ਲੱਗ ਜਾਣੇ।
ਇਹ ਭੁਲੇਖਾ ਕੱਢਦੇ ਤੂੰ ਨਾ ਟਰੈਕਟਰ ਦਾ ਤਾਂ ਤੋਰੇ ਨਹੀਂ, ਤੂੰ ਰੌਲਾ ਪਾਇਆ ਪਿਆ ਵੀ ਮੈਨੂੰ ਉਹ ਦੇ ਛੱਡ ਜਾ
ਉਹਦੀ ਪੇਟੀ ਬਣਾਉਂਗਾ, ਪੇਟੀ ਲਾ ਦੂੰਗਾ ਅੱਜ।
ਅੱਜ।
ਹਾਂ, ਅੱਜ ਪੇਟੀ ਬਣਾ ਦੂੰਗਾ, ਮਣੀ ਆਉਣੇ ਵਾਲਾ। ਤੇ ਉਹ
ਐ ਕੀ ਕਰਨਾ?
ਇਹ ਤਾਂ ਬਣ ਗਈ।
ਤਾਂ ਜੌਂਡੀਅਰ ਤਾਂ ਦੇਖੇ ਹੋਣੇ ਆ।
ਹੂੰ,
ਜੌਂਡੀਅਰ ਕੋਈ ਬਾਤ ਤਾਂ ਨਹੀਂ ਕਰਦਾ। ਇਹਨੂੰ ਸਟਾਰਟ ਕਰਕੇ ਦੇਖ।
ਇਹ ਢੋਲਕੀ ਕੱਢੀ ਵੀ ਹੋਣੀ ਵਿੱਚੋਂ, ਹਨਾ ਸੁੱਖੇ?
ਨਾ, ਸਟਾਰਟ ਕਰਕੇ ਦੇਖ,
ਕੱਢੇ ਵੀ ਹੋਊ ਢੋਲਕੀ, ਤਾਂ ਹੀ ਆਵਾਜ਼ ਕਰਦਾ ਇਹ।
ਢੋਲਕੀ ਕੱਢੀ ਵੀ ਆ।
ਸਟਾਰਟ ਕਰਕੇ ਦੇਖ। ਟਰਬੋ, ਟਰਬੋ ਆ, ਟਰਬੋ।
ਲੈ ਭਾਈ, ਆਹ ਰੇਡੀਅਲ ਟਾਇਰਾਂ ਪਰ ਰੱਖ ਆ। ਇਹ 14 ਦੇ ਆ,
16 ਦੇ ਆ,
14 ਦੇ ਆ
ਇਹ 14 ਦੇ ਇਹਦੇ ਨਾਲ ਦੇ ਯਾਰ ਵਾਧੂ ਚੌੜੇ ਹੋ ਜੰਨੇ ਆ।
16 ਦੇ ਆ।
ਹਾਂ, ਦੂਏ ਚੌੜੇ ਆ, ਦੂਏ ਨਾਲੋਂ ਚੌੜੇ ਆ ਇਹ ਟਾਇਰ।
ਕਿਹੜੇ?
ਤੇਰੇ ਵਾਲੇ ਨਾਲੋਂ ਤਾਂ ਚੌੜੇ ਆ ਇਹ, 14 ਨਾਲੋਂ।
ਹਾਂ, ਇਹੀ ਪਾਉਣੇ ਆਪਾਂ ਨੇ।
ਮੇਰੇ ਤਾਏ ਦਾ ਮੁੰਡਾ ਚਲਾ ਕੇ ਕਹਿੰਦਾ, ਕਛੂਆ ਜਿਹਾ ਚੱਲਦਾ, ਬਹੁਤ ਘੈਂਟ ਆ ਕਹਿੰਦਾ।
ਇਹਦਾ ਤਾਂ ਰੀਸ ਹੀ ਨਹੀਂ ਕੋਈ, ਸਭ ਆਪਣੀ ਆਪਣੀ ਜਗ੍ਹਾ ਸਹੀ ਆ। ਉਹ ਤੂੰ
ਸਾਰਾ
ਟਰਬੋ ਦਾ ਹੀ ਸੀਟੀ ਨਹੀਂ ਵੱਜਦੀ ਉੱਪਰ ਨੂੰ।
ਸੀੜੀ ਨਹੀਂ ਮਾਰਦੀ ਇਹ।
ਇਹ ਜ਼ੋਰ ਵਾਸਤੇ ਟਰਬੋ ਲਾਈ ਵੀ। ਲੈ ਬਾਈ ਜ਼ੋਰ ਦੇਖ ਲੈਂਦੇ।
ਹਾਂ,
ਹਾਂ, ਆਹ ਹੈ ਇੰਨੀ ਕਾ ਬੈਂਡ ਜਿਹਾ ਹੁੰਦਾ, ਇਹਨੂੰ ਕਹਿੰਦੇ ਟਰਬੋ।
ਇਹ ਚ ਪੱਖਾ ਲੱਗਿਆ ਹੋਇਆ ਨਾ।
ਪੱਖਾ ਹੁੰਦਾ
ਫਰਾਟਾ ਪੱਖਾ ਲੱਗਿਆ
ਉਹਦੇ ਵਾਲਾ, ਉਹਦੇ ਵਾਲਾ ਲੱਗਿਆ ਹੋਇਆ।
ਖੜੰਬਾ।
ਕੂਲਰ ਵਾਲੀ ਮੋਟਰ ਚ।
ਇਹ ਲੈ ਚਲਾਨ ਤਾਂ ਸੱਚੇ ਬਣਦੇ ਆ ਹਨਾ, ਸਾਡੇ ਵਰਗਿਆਂ ਜੀਣਾ ਦੁਰਭਰ ਕਰ ਦਿੰਦੇ ਆ।
ਸਾਡਾ ਹੋਇਆ ਪਿਆ ਬਾਈ, ਅਸੀਂ ਲੰਘ ਨਹੀਂ ਸਕਦੇ ਪੁਲ ਪਰ ਤੇ।
ਹਾਂ, ਸਿੰਪਲ ਵੀ ਨਹੀਂ ਮੋਟਰਸਾਈਕਲ ਲੰਘਣ ਜੋਗੇ ਸਾਡੇ ਤੇ
ਸਿੰਪਲ ਕਿੱਥੇ, ਮੈਂ ਸੂਏ ਚੋਂ ਲੰਘਦਾ ਇਹਨਾਂ ਨੂੰ ਦੇਖ ਕੇ ਪੁਲਿਸ ਵਾਲਿਆਂ ਨੂੰ।
ਲੰਘਣਾ ਪੈਣਾ, ਦੇਖ ਲੈ ਲੈ। ਇਹ ਗੱਲਾਂ ਬਾਈ, ਚਲੋ ਕੋਈ ਨਹੀਂ। ਬਾਕੀ ਬੋਲਟ ਦਾ ਸੌਦਾ ਹੋ ਗਿਆ ਆਪਣੇ ਵਾਲੇ ਦਾ, ਵੇਚਤਾ ਕੱਲ੍ਹ ਲੈ ਗਏ ਮੁੰਡੇ।
ਵੇਚਤਾ
ਕਿੰਨੇ ਦਾ?
ਪੂਰੇ ਲੱਖ ਦਾ,
ਪੂਰੇ ਲੱਖ ਦਾ। ਕਿੰਨਾ ਮਾਡਲ ਦਾ ਉਹ?
ਪੂਰਾ ਲੱਖ, 12 ਮਾਡਲ, 15,000 ਓਰੀਜਨਲ ਚੱਲਿਆ ਵਾ, ਖੜਾ ਹੀ ਤਾਂ ਉਹ।
ਆਹੋ, ਮੈਂ ਨਹੀਂ ਕਰੇ ਦੇਣਾ ਤਾਂ ਸੌਦਾ ਤੇਰਾ ਜੇ ਨਾ ਲੈ ਕੇ ਜਾਂਦੇ।
ਹੈਂ, ਹਾਂ, ਸੌਦੇ ਵਾਲੇ ਤਾਂ ਬਹੁਤ ਜਣੇ ਤੇ, ਮੈਂ ਤਾਂ ਹਜੇ ਰੀਲ ਵੀ ਨਹੀਂ ਪਾਈ ਨਾ ਸਟੋਰੀ ਪਾਈ ਆ।
ਬਹੁਤ ਉਹ ਤਾਂ ਮੈਨੂੰ ਹੀ ਦੱਸਿਆ ਤਾਂ ਇੱਕ ਵਾਰ ਤਾਂ ਉੱਥੇ ਕਹਿੰਦਾ ਵੇਚਣਾ ਹੈ।
ਹਾਂ, ਮੈਂ ਤੈਨੂੰ ਦੱਸਿਆ ਏ। ਇੱਕ ਬਾਈ ਨੂੰ ਮੈਂ ਹੋਰ ਕਿਹਾ ਤਾਂ ਉਹ ਵੀ ਖੜੇ ਪਿਆ ਫੋਟੋ ਭੇਜ ਦੇ। ਮੈਂ ਕਿਹਾ ਬਾਈ ਤੂੰ ਆਈ ਨਹੀਂ ਹੋਇਆ, ਮੈਂ ਤਾਂ ਉਹ ਕਹੀ ਗਿਆ ਉਹਨੂੰ। ਹੁਣ ਕੱਲ ਲੈ ਗਿਆ, ਇੱਕਣੇ ਲਿਬੜੇ ਵੀ ਬਹੁਤ ਚਮਕਣਾ ਤਾਂ ਉਹਨੇ, ਉਹ ਚੀਜ਼ ਬਹੁਤ ਸੋਹਣੀ ਆ।
ਉਹਨੇ ਬਹੁਤ ਰਵੀ ਰੂਵੀ ਵੱਜ ਗਈ ਨਾ ਸਾਰੀ ਉਹਨੇ ਬਹੁਤ ਬਹੁਤ ਨਿਖਰ ਜਾਣਾ ਉਹਨੇ ਮੋਟਰਸਾਈਕਲ ਨੇ। ਬਹੁਤ ਸਾਫ ਆ ਮੋਟਰਸਾਈਕਲ, ਨਿਖਰ ਜਾਣਾ ਉਹਨੇ ਐਨ।
ਮੈਨੂੰ ਤਾਂ ਹਰਸ਼ਵੀਰ ਤੇ ਬੜੀ ਹਾਸੀ ਆਈ ਉਦੋਂ।
ਕਿਆ ਕਹਿੰਦਾ
ਦੂਏ ਗੇਰ 'ਚ ਕਹਿੰਦਾ, ਦੂਏ ਗੇਰ 'ਚ ਭੱਜਦਾ ਬਹੁਤ ਆ ਕਹਿੰਦਾ। ਉਹਦਾ ਸਾਲਾ ਕਹਿੰਦਾ ਉਹ ਹਾਂ ਤੀਆ ਵੀ ਪੈਂਦਾ ਕਹਿੰਦਾ ਇਹਦਾ।
ਉਹ ਤੀਆ ਪਿਆ ਵਾ ਤਾਂ। ਹਾਂ,
ਮੈਂ ਕਿਹਾ ਹਾਂ ਤੀਆ ਉਹਦਾ
ਕਿਹੜੇ ਦਾ?
ਉਹਦੇ ਗੇਅਰ ਉਲਟੇ ਆ।
ਤਿੰਨ ਗੇਰ ਆ ਬਸ ਉਹਦੇ, ਚੌਥਾ ਵੀ ਆ।
ਨਾ ਨਾ ਉਹ ਵੀਰੇ ਚਾਰ ਆ ਜਾ, ਤੈਨੂੰ ਦੱਸਾਂ ਕਿੱਥੇ ਕਿੱਥੇ ਇਹਦੇ।
ਆਇਆ ਮੈਂ ਤਾਂ ਤਿੰਨ ਗੇਰੇ ਪੈਂਦੀ ਆ।
ਮੈਂ ਵੀ ਨਾ ਆਉਂਦੇ ਹੋਏ ਅੱਜ ਵੀ ਨੂੰ ਫੋਨ ਕਰਿਆ, ਮੈਂ ਕਿਹਾ ਯਾਰ ਇਹਦਾ ਚੌਥਾ ਗੇਅਰ ਕਿੱਥੇ ਆ? ਆ ਜਾ।
ਇੱਕ ਤਾਂ ਬੈਗ ਸਮੇਤ ਆ ਚੌਥਾ ਗੇਰ।
ਨਾ,
ਹਾਂ
ਪਹਿਲਾ ਤਾਂ ਉਰੀ ਆ, ਦੂਆ ਆਹ ਗੱਬੇ ਪੈਂਦਾ ਉਰੇ, ਠੀਕ ਆ, ਤੀਆ ਥੱਲੇ, ਚੌਥਾ ਆਹ।
ਹਾਂ ਹਾਂ
ਚੌਥਾ ਚੱਕ ਕੇ ਪੁਰਾਣੇ ਵਾਂਗੂ ਪੈਂਦਾ, 744 ਵਾਂਗੂ, ਪਹਿਲੇ ਵਾਂਗੂ।
ਹਾਂ।
ਹਾਂ, ਉਰੇ ਪੈਂਦਾ ਹੈਗਾ। 90 ਮਾਡਲ ਆ ਇਹ ਨਾ, 95
95।
ਓਹੋ ਫੇ ਆ ਮੂੰਹ ਮੁੱਠਾ ਹੋਰ ਦਾ ਕਸਿਆ
ਮੁੱਠਾ ਨਵੇਂ ਵਾਲੇ ਦਾ, ਆਪਣੇ ਵਾਲੇ ਦਾ ਇਹ ਮੁੱਠਾ।
ਮੁੱਠਾ ਤੇਰੇ ਵਾਲੇ ਦਾ ਨਾ।
ਹਾਂ, ਉਹ ਟਰੈਕਟਰ ਦਾ ਪਾਇਆ ਵਾ 16 ਟਾਇਰ, ਉੱਚਾ ਹੀ ਬਹੁਤ, ਤੋਰਾ ਬਹੁਤ ਵੱਧ ਗਿਆ, ਗੇੜ ਭਾਦਾ ਬਹੁਤ ਆ ਟਰੈਕਟਰ।
16 ਟਾਇਰ ਆ ਵੀ ਉਹਦੇ।
ਅੱਛ ਵੀਰ ਵੀ ਆਉਂਦਾ ਉਰੇ ਨੂੰ, ਕਹਿੰਦਾ ਲੈ ਕੇ ਜਾਣਾ ਤੈਨੂੰ।
ਆਂਦਾ
ਹੁਣ ਆਇਆ ਦਾ ਫੋਨ, ਰੋਪੜ ਤੇ ਆ ਰਿਹਾ ਕਹਿੰਦਾ।
ਇਹਨੂੰ ਵਧੀਆ ਲੰਬਾ ਦੇਖ, ਹਾਈਟ ਚ ਆ ਜੂਗੀ ਸਾਹ ਥੱਲੇ ਤੱਕ, ਇੱਥੇ ਤੱਕ, ਇੱਥੇ ਤੱਕ ਲਾਉਣਾ।
ਹਾਂ, ਇਹਦੇ ਕਿੱਥੇ ਤੱਕ ਲਾਉਣਾ ਇਹਦੇ? ਇਹ ਤਾਂ ਬਾਈ ਨੇ ਤਾਂ ਉਹੀ ਕੋਈ ਕਰਨਾ, ਟੌਰ ਵਾਸਤੇ ਬਾਈ ਰੱਖਿਆ ਹੋਇਆ ਇਹ, ਇੱਥੇ ਤੱਕ ਲਾਉਣਾ ਬਕਸਾ ਇਹਨੂੰ।
36 ਇੰਚ ਹੈ, 4 ਵਾਲਾ ਲਾਉਣਾ।
6 ਵਾਲਾ ਲਾਉਣਾ ਸੀ? ਨਹੀਂ, 6 ਵਾਲਾ
4
4
4 12 ਜੇ 15 ਪੈ ਗਈਆਂ ਸਭ ਵਧੀਆ।
15 ਤਾਂ ਨਹੀਂ ਪੈਂਦੇ,
15 ਦਾ ਤਾਂ ਪਾਏ ਦੇਣੇ ਧੱਕੇ ਧੁੱਕੇ ਤੇ।
ਦੇਖਦੇ ਆਂ ਜੇ ਪੈ ਜਾਣ।
ਨਹੀਂ ਪੈਣੀਆਂ ਨਾ ਜੀ ਨਾ, ਚੱਲ ਦੇਖ ਲਈ। ਚਲੋ ਬਾਕੀ ਬਾਈ ਵਧੀਆ, ਅੱਜ ਆਇਆ ਉਦਣ ਦਾ ਮੈਂ ਗੇੜਾ ਮਾਰਨ, ਵਧੀਆ ਚੱਲੀ ਜਾਂਦਾ ਕਾਰੋਬਾਰ ਮੁੰਡੇ ਦਾ।
ਸ਼ਡਿਊਲ ਬੀਜੀ ਦਾ ਭਾਈ ਮੁੰਡੇ ਦਾ ਤਾਂ ਇੰਨੇ ਦਿਨਾਂ ਬਾਅਦ ਆਇਆ ਇਹ।
ਹਾਂ, ਹੋਰ ਹੁਣ ਵੀ ਮਸੀਂ ਟਾਈਮ ਕੱਢ ਕੇ ਆਇਆ, ਮੈਂ ਤਾਂ ਛੱਡ ਕੇ ਆਇਆ ਕੰਮ ਇਹਦੇ ਕਰਕੇ। ਮੈਂ ਫੋਨ ਹੀ ਕਹਿੰਦਾ ਯਾਰ ਟਰੈਕਟਰ ਚਾਹੀਦਾ, ਟਰੈਕਟਰ।
ਮੈਂ ਦੂਆ ਟਰੈਕਟਰ ਕਿਸੇ ਹੋਰ ਦੇ ਲਾ ਉਹ ਸੰਦੀਪ ਨੂੰ ਕਾਹਲੀ ਨਹੀਂ ਹੈਗੀ, ਸੰਦੀਪ ਕਹਿੰਦਾ ਕੋਈ ਚੱਕਰ ਨਹੀਂ, ਮੇਰਾ ਕੰਮ ਚਾਹੇ ਇੱਕ ਤਰੀਕ ਤੇ ਬਾਅਦ ਦੇ ਦੀ।
ਕਿਹੜਾ ਕਿਹੜਾ
744 ਵਾਲਾ ਮੈਂ ਇਹਨਾਂ ਦਾ ਦੋਨਾਂ ਦਾ ਪਹਿਲਾਂ ਨਿਬੇੜ ਦੂੰ।
ਲਾ
ਇਹੀ ਮੇਨ ਆ ਜ਼ਿਆਦਾ।
29 ਇੰਚ ਆ,
ਆਜੂ 15 ਨਾ ਵੀਰੇ, 12 ਹੀ ਵੱਜਣੀਆਂ ਇਹਨੂੰ, 12 ਹੀ ਸੌ
15 ਵਜੇ
15 ਲੱਗ ਜਾਊਂਗੀਆਂ।
ਟਿੱਟੇ ਆਪਣੇ ਵਾਂਗੂ।
ਨਹੀਂ, ਇੱਕ ਉਰੇ ਇੱਕ ਇੱਧਰਲੀ ਸਾਈਡ।
ਹੂੰ, ਫਿਰ ਹੋਰ ਕਿਆ ਲੱਗਿਆ ਆਪਣੇ, ਕਿਵੇਂ ਲੱਗੇ ਹੋਏ?
ਓ ਯਾਰ ਤੇਰੇ ਤਾਂ 15 ਹੀ ਚਾਰ ਲੱਗ ਜਣੀਆਂ।
ਹਾਂ ਹਾਂ ਹਾਂ,
ਦੋ ਦੋ ਥੱਲੇ ਲਾਉਂਗਾ
ਚਾਰ ਨਹੀਂ ਲੱਗਣੀਆਂ।
ਹਾਂ
ਫਿਰ ਦੋ ਬਾਹਰ ਕਿਵੇਂ ਕੱਢੂੰਗਾ ਉੱਥੇ ਤੇ?
ਨਹੀਂ, ਉਹ ਗੱਲਬਾਤ ਨਹੀਂ ਬਣਨੀ।
ਤੂੰ ਬਾਹਰ ਹੀ ਲਾ।
ਕਾਹਦੇ
ਥੱਲੇ ਵੀ ਨਹੀਂ ਲੱਗਣੀਆਂ 2 15। ਕਿੱਦਣ ਲਾ ਦੂੰਗਾ?
ਗੱਲ ਸੁਣ ਮੇਰੀ,
ਹਾਂ, 29 ਆ।
ਆ ਜਾ।
ਹਾਂ, ਚੜਾਈ ਤਾਂ 19 ਆ ਵੀਰੇ, ਚੜਾਈ 19, ਚੜਾਈ ਦੇਖ ਤੂੰ।
ਚੜਾਈ ਛੱਡ ਦੇ ਤੂੰ।
ਨਹੀਂ, ਤੂੰ ਅਲਝ ਗਿਆ, ਆਦੇ ਅਲਝ ਗਿਆ, ਦੰਦ ਕੱਢਦਾ।
ਤੈਂ ਆਲ ਜੇ ਜਾਣਾ, ਤੈਂ ਆਲ ਜੇ ਜਾਣਾ।
ਲੈ ਤੂੰ 15 ਲਾ ਕੇ ਦਿਖਾ ਥੱਲੇ ਦੋ।
36 ਇੰਚ ਆ।
ਹਾਂ, ਥੱਲੇ ਨੂੰ ਉਹ 18 18 ਕਹਿੰਦੇ ਬਣਦਾ ਤੂੰ ਤੈਂ ਤਾਂ ਬੇਸਾਂ ਆਲੇ ਦਾਲੇ ਐ ਟੇਢੀ ਲੱਗਣੀ ਆ।
18 18। ਉਹ ਗੱਲ ਸੁਣ, ਜਦ ਆਪਾਂ ਉਹਨਾਂ ਨੂੰ ਬਰਾਬਰ ਤੇ ਲਾਉਣਾ, ਬਰਾਬਰ ਤੇ ਲੱਗ ਗਈਆਂ ਬੇਸਾਂ, ਫਿਰ 30 ਇੰਚ ਹੋਣਾ ਉਹਨੇ।
ਹਾਂ ਹਾਂ,
ਜੇ ਆਪਾਂ ਬੇਸ ਐਦਾਂ ਥੱਲੇ ਉੱਪਰ ਕਰ ਲਈ ਥੋੜੀ ਜੀ, ਉਹਨੇ ਘੱਟ ਨਹੀਂ ਜਾਣਾ?
ਨਹੀਂ ਆ ਥੱਲੇ ਕਿੰਨਾ ਕਰ ਲੂੰਗਾ ਤੂੰ ਟੇਢੀ?
ਘੱਟ ਦੇਣਾ। 36 ਇੰਚ।
ਪਿੱਛੇ ਨੂੰ ਕਿਆ ਟੇਢੀ ਕਰੂੰਗਾ ਬੇਸ ਨੂੰ?
ਕਿੱਧਰ
ਥੱਲੇ ਤੋਂ ਕਿਵੇਂ 15 ਦੋ ਲਾ ਦੂੰਗਾ?
ਯਾਰ? ਦੇਖ, ਉਰੇ ਤੱਕ ਆ ਜਾਣਾ ਬਕਸਾ।
ਹਾਂ ਹਾਂ ਹਾਂ, ਇੱਕ ਉਰੇ ਲੱਗ ਗਈ 15, ਇੱਕ ਉਰੇ ਲੱਗ ਗਈ।
ਆ ਗਿਆ ਯਾਰ, ਤੂੰ ਸਮਝਿਆ ਨਹੀਂ। ਆਪਾਂ ਨੇ ਬਕਸਾ ਬੜਾ ਬਣਾ ਲਿਆ 37 ਇੰਚ ਦਾ, ਚੱਲ 36 ਨੂੰ ਛੱਡ ਤੂੰ, 37 ਇੰਚ ਦਾ ਬਕਸਾ ਬਣ ਗਿਆ।
ਹਾਂ, ਬਣ ਗਿਆ।
ਇੱਕ ਬੇਸ ਥੋੜੀ ਜਿਹੀ ਛੱਡ ਕੇ ਉੱਪਰ ਲਾ ਦੇਣੀ, ਇੱਕ ਥੱਲੇ, ਉਹਦੀ ਝਰੀ ਸੈਂਟਰ 'ਚ ਪਾ ਦੇਣੀ, ਪੈ ਗਈ।
ਹਾਂ ਹਾਂ ਹਾਂ
ਉਹ ਤੋਂ ਬਾਅਦ ਜਦ ਜਦ ਆਪਾਂ ਬਰਾਬਰ ਲਾਉਣੀ ਆ, ਫਿਰ 30 ਇੰਚ ਬਣਨਾ। ਜਦ ਉਹਨੂੰ ਆਪਾਂ ਨੇ ਐਂ ਥੱਲੇ ਉੱਪਰ ਕਰ ਲਿਆ, ਫਿਰ ਜਗ੍ਹਾ ਘਟੇ ਜਾਣੀ ਆ, ਤੇ ਪੈ ਜਾਣੀ।
ਹਾਂ, ਫੇਰ ਕਿੱਥੇ ਪੈ ਥੱਲੇ? ਤੂੰ 4 ਦੱਸ ਕਿੱਥੇ ਲਾ ਦੂੰਗਾ 15?
ਆ ਜਾ, ਆ ਜਾ, ਸਮਝਾਵਾਂ ਤੈਨੂੰ।
ਤੂੰ 4 ਲਾ ਕੇ ਦਿਖਾ ਦੇ 15, ਮੈਂ ਤੈਨੂੰ ਮੰਨ ਜੂਗਾ।
ਆ ਜਾ, ਆ ਜਾ,
ਅੱਜ ਸਨੀ ਸ਼ਰਤ ਲਾਉਣੀ, ਆ ਜਾ,
ਉਹ
ਆ ਜਾ।
ਕੰਮ ਤੇਰਾ।
ਉਥੇ ਅੰਦਰ ਤਾਂ ਮਿਲੋ, ਜੂ ਦੇ ਅੰਦਰ ਲੱਗਣੀ ਐ।
29 ਇੰਚ ਜਗ੍ਹਾ ਏ।
ਥੱਲੇ ਕਿੰਨੀ ਜੂ ਦੇ? ਥੱਲੇ ਕਿੰਨੀ ਜੂ?
29 ਇੰਚ।
ਉੱਥੇ ਵੀ ਤਿਰਛੀ ਆ।
ਉਹ ਥੱਲੇ ਕਿੱਥੇ ਤਿਰਛੀ ਲਾ ਦੂੰਗਾ ਯਾਰ, ਸਦਾਈ ਹੋਇਆ ਪਿਆ ਇਹ।
ਆ ਜਾ,
ਉਹ ਤੂੰ ਰਹਿਣ ਦੇ, ਰਹਿਣ ਦੇ, ਢੱਕਿਆ ਰਹਿ ਤੇਰੇ।
ਅੰਦਰ ਜਾ ਕੇ ਇੱਧਰ ਕਹਿੰਦੇ ਕਿਆ ਕਹਿਣਾ, ਦੇਖਣਾ ਗਲਤੀ
ਅੱਜ ਲੈ ਬਾਈ, ਅੱਜ ਲੈ ਬਈ, ਅੱਜ ਆਹੀ ਦੇਖਣਾ ਇਹਦਾ। ਲੈ ਦੇਖ ਲਓ ਮੁੰਡੇ ਨੂੰ ਕਿੱਡਾ ਦਿਮਾਗ ਆ। ਸੁਣਾ ਤੂੰ ਛੱਡ ਵੀਰੇ, ਇਹੋ ਜਿਹਾ ਚੱਕ ਇੱਕ ਹੋਰ 15 ਇੰਚੀ ਦਾ ਆਇਆ ਨਾ ਬਣਾ।
ਆ ਗਿਆ।
ਹੁਣ ਜੇ ਪ੍ਰੋਪਰ ਹੀ ਕਰਨ ਲੱਗਿਆ ਆ ਜਾ ਫਿਰ ਹੁਣ ਕਰ ਇਹਨੂੰ ਸਾਈਡ ਨੂੰ ਸਮਾਨ ਨੂੰ। ਤੂੰ ਕਹਿ ਫੜ ਫੋਨ ਮਾੜਾ ਜਿਹਾ ਇੱਕ ਮਿੰਟ।
ਲੈ ਨਾ ਇਹਨੂੰ ਨਾ ਪਹਿਲਾਂ
ਹਾਂ, ਤੇਰਾ 28 ਹੋ ਗਿਆ।
ਇੱਥੇ ਲੱਗ ਗਿਆ।
ਹਾਂ
ਹਾਈ ਹੋ ਗਿਆ ਇਹ।
ਚੱਲ,
ਹੁਣ ਇੱਥੇ ਜਗ੍ਹਾ ਨਾ
ਹਾਂ ਨਾਪ ਲਾ ਵੀਰੇ। ਆਹ ਚੀਜ਼ ਨੇ ਤਾਂ ਇੰਨੀ ਓ ਲੈਣੀ ਜਗ੍ਹਾ।
ਉਹ ਨਹੀਂ ਲੈਣੀ, ਘਰ ਨਹੀਂ
ਉਹ ਲੈ ਕਿਨ ਉਹ
ਐ ਤਾਂ ਘਟ ਜਾਣੀ ਆਹ ਲੋੜ ਤਾਂ
ਆ।
ਜਾ ਜੇ ਮੇਰੀ ਗੱਲ ਸੁਣ ਸੁੱਖੇ ਇੱਕ ਮਿੰਟ, ਜੇ ਤਾਂ ਐਂ ਲਾਉਂਗਾ ਵੀ ਆਹ ਗੱਬੇ ਫੱਟੀ ਲੱਗ ਪਾ ਕੇ ਫਿਰ ਤਾਂ ਲੱਗ ਜਾਣੀ।
ਘਟੂਗੀ ਜਗ੍ਹਾ।
ਹੁਣ ਆਹ ਏ, ਆਹ ਗੈਪ ਪੈ ਗਿਆ, ਪੈ ਗਿਆ ਗੈਪ। ਇਹਨੂੰ ਕਿੰਨੀ ਕੁ ਬੇਸ ਨੂੰ ਖਸਕਾ ਲੂੰਗਾ ਤੂੰ? ਇੱਕ ਇੱਥੇ ਆਉਂਦੀ ਆ, ਠੀਕ ਆ, ਇੱਕ ਨਹੀਂ ਕਹਿੰਦਾ ਤੂੰ। ਆਂਦਾ ਫੜ ਲੈ ਵੀਰੇ। ਹਾਂ ਹਾਂ, ਲੈ 26 ਆ ਵੀਰੇ।
26 ਰਹਿ ਗਿਆ,
ਆਹ ਵੀ ਦੇਖ, ਜੂ ਦੇ ਹੀ ਆ ਜਾਣਾ ਨਾਟ ਵੀ ਹੁਣ ਇਹਦੀ ਆਹ ਆਉਣੀ ਹੈ
26 ਰਹਿ ਗਿਆ।
ਅੰਦਰ 29 ਤਿਆਰ ਆ, ਅੰਦਰ 29 ਹੈ ਪੂਰਾ, ਅੰਦਰ ਅੰਦਰ
ਵਿੱਚ ਵਾਲਾ ਇਹ।
ਉਹ ਆ 1 ਇੰਚ, 1 ਇੰਚ ਛੱਡ ਲਾ,
ਵਾਲਾ ਸਾਈਜ਼, ਅੰਦਰ ਵਾਲਾ ਸਾਈਜ਼ ਪੁੱਛ ਕਿੰਨਾ।
ਆਤੀ ਆ ਪੂਰਾ ਯਾਰ ਵਿੱਚ।
1 ਇੰਚ ਛੱਡ ਲਾ।
ਹਾਂ, ਉਹ ਵੀਰੇ ਕਿੱਥੇ ਆ ਜਾਊਗਾ?
ਕਿੰਨਾ ਹੋ ਗਿਆ?
ਨਾਟ ਨਹੀਂ ਪੈਣੇ, ਬਕਸੇ ਦੀ ਉਹ ਨਹੀਂ ਆਉਣੀ ਫੱਟੀ।
1.5 ਇੰਚ ਵਧਾ ਲਾ ਬਸ ਇਹਦੇ ਨਾਲੋਂ। ਮਾਂ ਯਾਰ ਸਮਝਦਾ ਯਾਰ, ਇਹ ਸਮਝਦਾ ਕਾਤੇ ਨਹੀਂ।
ਉਹ ਆ ਤੂੰ ਐ ਲਾ ਕੇ ਦਿਖਾ ਦੇ, ਲੈ ਤੂੰ ਬੇਸ ਤਾਂ ਲਾ ਕੇ ਦਿਖਾ ਦੇ ਸਨੀ।
ਜੇ ਲੱਗ ਗਈਆਂ ਫੇਰ ਦੱਸ ਤੂੰ।
ਫੇਰ ਜੋ ਕਹੂੰਗਾ ਪਾਰਟੀ ਬਾਈ ਖੁੱਲੇ ਦਿਲ ਤੋਂ ਮੇਰੇ ਵੱਲੋਂ, ਨਹੀਂ ਤੇਰੇ ਵੱਲੋਂ, ਜਿੱਥੇ ਮਰਜ਼ੀ ਲੈ ਜਾਈਏ ਅਸੀਂ।
15 ਇੰਚ ਹੀ ਚਾਹੀਦੇ ਤੈਨੂੰ ਲੱਗਣੀ ਆ।
ਆਏ ਨਹੀਂ ਹੈਗਾ ਵੀ ਉਰੇ ਲਾਤੀ ਜਿੱਕਣਾ ਮੇਰੇ ਲਾਈ ਵੀ ਆ, ਉਹ ਕੰਮ ਨਹੀਂ ਹੋਣਾ ਚਾਹੀਦਾ।
ਨਹੀਂ ਫੇਰ ਇੱਕ 12, ਇੱਕ 15, ਇੱਕ 12।
ਚਾਰ ਲਾ ਦੇ ਤੂੰ ਬੇਸਾਂ, ਚਾਰ ਲਾ ਦੇ ਜਾਂ ਏਡੇ ਪਾਸੇ 4 15 ਇੰਚੀ ਲਾ ਦੇ ਬਸ, ਗੱਲ ਖਤਮ।
ਆਹ ਤੂੰ ਦੱਸ।
ਜਾ ਟੇਢੀ ਲਾ ਵਿੰਗੀ ਲਾ, ਚਾਰ ਲਾ ਦੇ ਤੂੰ।
ਹਾਂ ਠੀਕ ਆ, ਸਮਝ ਗਿਆ।
ਨਹੀਂ ਨਹੀਂ ਵੀਰੇ ਲੋਟ ਆਉਣਾ।
ਉਹ ਬੇਪਾ ਵੀਰੇ 12 ਇੰਚੀ ਲਾਉਣੀ ਹੈ, 15 ਇੰਚੀ ਲਾਉਣੀ ਹੈ ਆਪਾਂ ਨੇ।
ਹਾਂ 12 ਲਾਉਣੀ 12 ਲਾ। ਆ ਗਿਆ।
ਕੀ ਫਿਰ
ਹਾਂ ਪਹੁੰਚ ਗਏ ਅੱਛ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੱਲ ਜੀ।
ਹਾਂ ਫਿਰ ਕਰਦੇ ਇਹਨੂੰ ਕਾਇਮ।
95 ਮਾਡਲ ਅਗਲੇ ਨੇ ਤਾਂ ਹੁਣ ਨਵਾਂ ਬਣਾਤਾ, ਹੁਣ ਤੂੰ ਵੀ ਇਹਨੂੰ ਭਾਗ ਲਾ ਦੇ।
ਹਾਂ ਭਾਗ ਲਾ ਦੇ।
ਠੀਕ ਆ।
ਮੈਂ ਭਾਗ ਲਾਇਓ ਹੋਇਆ ਤੁਹਾਡੇ ਨਾਲ
ਇਹ ਭਾਈ ਉਹ ਜਗ੍ਹਾ ਆ ਗਿਆ ਟਰੈਕਟਰ ਜਿੱਥੇ ਕਹਿੰਦੇ ਰਾਤ, ਹਾਂ ਜਿੱਥੇ ਰੰਗ ਲੱਗਦੇ
ਭਾਗ ਲੱਗਦੇ ਆ, ਭਾਗ ਲੱਗਦੇ ਟਰੈਕਟਰ।
ਆਪਣਾ ਟਰੈਕਟਰ ਹੈ, ਠੀਕ ਆ। ਜਿਹੜਾ ਟਰੈਕਟਰ ਅਸੀਂ ਦਵਾਉਂਦੇ ਆ, ਸਮਝ ਲੈ ਆਪਣਾ ਇਹ
ਉਹ ਤਾਂ ਮੈਨੂੰ ਪਤਾ ਹੀ ਆ,
ਸਾਰੇ ਹੀ ਆਪਣੇ ਹੀ ਆ ਯਾਰ।
ਅਲਾਂਬੇ ਵਾਲਾ ਕੰਮ ਨਾ ਹੋਵੇ ਬਸ।
ਹਾਂ
ਸਾਰੇ ਹੀ ਆਪਣੇ ਆ, ਉਹ ਵੀ ਆਪਣਾ ਹੀ ਆ।
ਨਾ ਜਿਹੜੇ ਇਹ ਆਪਣੀ ਜਿਹੜੇ ਇਹ ਕਰਦਾ ਉਹ ਇਹਦੇ ਆ।
ਰੰਬ ਇਹ, ਹਾਂ ਉਹ ਹੈ ਸਿੱਧਾ ਤੇਰਾ ਸੰਪਰਕ, ਉਹ ਤੇਰੀ ਜ਼ਿੰਮੇਵਾਰੀ ਆ, ਇਹ ਸਾਡੀ ਜ਼ਿੰਮੇਵਾਰੀ ਆ।
ਤੇਰੀ ਜ਼ਿੰਮੇਵਾਰੀ ਹੈ, ਸਾਡੀ ਜ਼ਿੰਮੇਵਾਰੀ 'ਤੇ ਟਰੈਕਟਰ ਆਇਆ ਹੋਇਆ। ਅਗਲਾ ਸਾਨੂੰ ਕੱਲ੍ਹ ਨੂੰ ਕਹਿ ਨਾ ਦਵੇ ਵੀ ਮਾਲ ਵਾਲਿਆਂ ਨੇ ਐਂ ਕਰਾਤਾ।
ਹਾਂ ਸਾਡੇ ਵਾਲੇ ਤੇ ਉੱਪਰ ਹੋਵੇ ਕੰਮ ਕਹਿ ਕਿ ਹਾਂ
ਠੀਕ ਆ। ਅਗਲੇ ਨੂੰ ਇੱਕ ਨੰਬਰ ਕੰਮ ਕਰਕੇ ਦੇਈ, ਸਾਡੇ ਵਾਲਿਆਂ ਦੇ ਵੀ ਉੱਪਰ ਚਾਹੀਦੀ ਚੀਜ਼, ਵਧੀਆ ਹੋਵੇ ਅਗਲੇ ਦਾ।
ਆਪਣੇ ਆਉਂਦਾ ਤੁਹਾਡੇ ਵਾਲੇ
ਹੁਣ ਕਰਦੇ ਤਸੱਲੀਆਂ, ਇਹ ਕਰਦੇ ਸ਼ੁਰੂ ਅੱਜ ਬਕਸੇ ਦਾ ਕੰਮ।
ਅੱਜ ਬਾਕੀ ਸ਼ੁਰੂ ਕਰ ਦੇਣਾ।
ਹਾਂ ਲਾ ਦੇ ਬਕਸਾ।
5 ਦਿਨ ਦਾ ਟਰੈਕਟਰ ਨੂੰ ਘਰਾਂ ਖੜੇ ਨੂੰ ਹੋ ਗਏ, ਟਾਈਮ ਹੀ ਤਾਂ ਦਿੰਦਾ ਉਹ ਮੈਂ ਕਰਦੇ ਅਗਲੇ ਦਾ ਛੱਡ ਕੇ ਆਉਣਾ।
ਆਹੋ
ਉਹ ਯਾਰ ਉਹ ਆ ਟਰੈਕਟਰ ਇੱਕ ਪਿੰਡ ਖੜਾ ਹੁਣ।
ਚੱਲ ਕੋਈ ਨੀ, ਇਹ ਵਧੀਆ ਹੀ ਆ।
ਉਹ ਵੀ ਜ਼ਰੂਰੀ ਆ, ਸ਼ੁਕਰਾਨਾ ਕਰੀਦਾ ਹੁੰਦਾ ਮਹਾਰਾਜ ਦਾ ਵੀ ਹਾਂ ਆਈ ਟਰੈਕਟਰ ਦਾ।
ਹਾਂ ਵੀ ਭਾਈ ਭਾਗਾਂ ਵਾਲਾ ਟਰੈਕਟਰ ਆਉਣ ਲੱਗ ਗਏ ਤੇਰੇ ਕੋਲ, ਘਰਾਂ ਖੜਦੇ ਆ। ਆ ਦੇ ਓਏ ਉਰੇ ਤੇ ਉਹ ਬਣਾ ਦੀ ਟੇਪਰ ਬਕਸਾ।
ਹੁਣ ਤੇ ਪੇਪਰ ਦੇ ਦੂੰਗਾ ਹਲਕੀ ਥੋੜੀ ਜਿਹੀ ਦੇ ਦੂੰਗਾ।
ਹਾਂ ਠੀਕ ਆ, ਹੁਣ ਬਣਾ ਦੇ ਗੱਲਬਾਤ ਸਿਰਾ।
ਉਹ ਵਧੀਆ ਬਣਾਈ ਐ।
ਹੁਣ ਆਉਨੇ ਆ ਤੇਰੇ ਕੋਲ 4-5 ਦਿਨ ਬਾਅਦ।
ਦੇਖਣੇ ਆਉਣਾ ਹੁਣ ਤਾਂ ਤੂੰ, ਤੇਰਾ
ਹਾਂ
ਹੁਣ ਆਇਓ
ਨੰਬਰ ਦੇ ਦੇਣਾ ਮੈਨੂੰ।
ਜਿੱਦਣ ਆਪਾਂ ਮਾੜਾ ਮੋਟਾ ਸਮਾਨ ਸਮੂਨ ਲਿਆਉਣਾ ਹੋਇਆ ਕੁਛ, ਉਹ ਬਾਹਰ ਵੀ ਤਾਂ ਲਿਆਉਣੀ ਪੈਣੀ ਆ।
ਤੁਸੀਂ ਅੱਜ ਕਦੇ ਬਹੁਤ ਨਹੀਂ ਚੱਲਾਂਗੇ।
ਜਾਣਾ ਪੈਣਾ।
ਆਪਾਂ ਉਦੋਂ ਚੱਲਾਂਗੇ ਅੱਜ ਵੀ ਸਰਹੰਦ ਨੂੰ।
ਵਧੀਆ ਐਨ ਇੱਕ ਨੰਬਰ ਕੰਮ ਕਰਕੇ ਦੇ ਦੂੰਗਾ।
ਹਾਂ ਚੱਲੀਏ ਫਿਰ, ਚਲੋ ਜੀ ਬਾਕੀ।
ਠੀਕ ਆ ਫਿਰ।